ਦੁੱਧ ਦੇ ਵੀਰੇ ਛੱਤੀ ਕਿਲੋ ਜਮਾ ਕੰਡੇ ਵਾਲਾ ਹਾਜ਼ਰ ਹੈ।
ਛੱਤੀ ਕਿਲੋ ਕੰਡੇ ਦਾ ਹਾਜ਼ਰ ਤੇ ਨਾਲ ਇਹਦੇ ਆ ਗਈ ਵੱਛੀ ਹੈ। ਲੈ ਸੱਜਣੋ, ਪਿੰਡ ਤਕੀਪੁਰ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇੱਕ ਤਾਂ ਮੰਨ ਲਓ ਆ ਤੋਹਫਾ ਦਿਖਾ ਦਾਂਗੇ। ਛੱਤੀ ਕਿਲੋ ਕੰਡੇ ਦਾ ਦੁੱਧ ਹਾਜ਼ਰ ਤੇ ਨਾਲ ਇਹਦੇ ਆ ਗਈ ਵੱਛੀ। ਤੇ ਖਾਸ ਗੱਲ ਇਹਦੀ ਇਹ ਰਹੂਗੀ, ਬਾਈ ਕਹਿੰਦਾ ਨੂੰ ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਓ, ਉਦਾਂ ਦੇ ਮੌਸਮ 'ਚ ਹੀ ਰਹਿਣ ਵਾਲੀ ਵੱਛੀ ਆ, ਗਰਮੀ ਸਰਦੀ ਮਨਾਉਣ ਵਾਲੀ ਨਹੀਂ ਹੈਗੀ। ਤੇ ਬਾਕੀ ਅਡਰ ਚੈੱਕ ਕਰ ਸਕਦੇ ਹੋ, ਚਵਾਈਆਂ ਨੇ ਇਹਦੀਆਂ ਬਾਈ ਕਹਿੰਦਾ ਤਿੰਨ ਲੱਗਦੀਆਂ, ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ। ਇੱਕ ਵੱਛੀ ਤਾਂ ਇਹ ਦਿਖਾ ਦਾਂਗੇ ਤੁਹਾਨੂੰ ਤੇ ਇੱਕ ਆਹ ਦਿਖਾ ਦਾਂਗੇ ਇੱਕ ਮਹੀਨੇ ਦੀ ਕੱਚੀ, ਤੇ ਇੱਕ ਇਧਰਲੇ ਬੰਨੇ ਤਾਜੀ ਸੂਈ ਦਿਖਾ ਦਾਂਗੇ। ਇਹਦੇ ਕੋਲੇ ਬਾਈ ਕਹਿੰਦਾ ਹੈਗਾ ਅਠਾਰਾਂ ਕਿਲੋ ਦੇ ਲਗਭਗ ਤਿਆਰੀ ਵਾਲਾ ਦੁੱਧ। ਤੇ ਜਗ੍ਹਾ ਦਾ ਜ਼ਰੂਰ ਕਹੂੰਗਾ ਉੱਚੀ ਨੀਵੀਂ ਦਾ ਵਾਸ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਪਰ ਪਸ਼ੂ ਧਨ ਬਾਈ ਕੋਲ ਇਹ ਮੰਨ ਲਓ ਮੰਨ ਲਓ ਵੀ ਟੌਪ ਕੁਆਲਿਟੀ ਦਾ ਹੀ ਆ। ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਹੋਰ ਕੀ ਹਾਲ ਆ ਜੀ?
ਵਧੀਆ ਜੀ, ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ। ਨਾਮ ਤੇ ਫੋਨ ਨੰਬਰ ਬੋਲ ਦਿਓ ਜੀ।
ਮੇਰਾ ਨਾਮ ਜਗਜੀਤ ਸਿੰਘ ਆ, ਪਿੰਡ ਤਕੀਪੁਰ, ਮੋਬਾਈਲ ਨੰਬਰ ਅਠਾਨਵੇਂ ਇੱਕ ਸਤਵੰਜਾ ਅਠਾਹਠ ਤਿੰਨ ਸੌ ਚੌਂਹਠ।
ਨੰਬਰ ਜੀ। ਹਾਂਜੀ। ਅਠਾਨਵੇਂ ਇੱਕ ਸੌ ਹਾਂਜੀ ਅਠਾਹਠ ਤਿੰਨ ਸੌ ਚੌਂਹਠ।
ਸਤਵੰਜਾ ਅਠਾਹਠ ਤਿੰਨ ਸੌ ਚੌਂਹਠ।
ਤੇ ਜੇ ਗੱਲ ਕਰ ਲਈ ਬਾਈ, ਵਪਾਰ ਦਾ ਕੰਮ ਹੀ ਆ?
ਨਾ ਵੀਰੇ, ਆਪਣਾ ਘਰੇਲੂ ਕੰਮ ਹੈ।
ਓਕੇ, ਘਰ ਦੇ ਪਸ਼ੂ ਨੇ ਨਾ। ਤੇ ਲੱਭੀ ਪਰਲੇ ਬੰਨੇ ਮਾਰੀ ਕੈਮਰਾ, ਪਸ਼ੂ ਧਨ ਬਾਈ ਕੋਲ ਕਾਫੀ ਗਿਣਤੀ 'ਚ ਰੱਖਿਆ ਹੋਇਆ ਅੰਦਰ ਆ।
ਹਾਂ ਆਪਣੇ
ਤੇ ਜਿਵੇਂ ਤੁਸੀਂ ਇੱਧਰਲੇ ਬੰਨੇ ਭਰਤ ਭੁਰਤ ਪਾਈ ਵੀ ਵੇਖੋਗੇ ਵੀ ਤਾਜ਼ਾ ਜਿਹਾ ਕੰਮ ਆ, ਇੱਧਰ ਮਿੱਟੀ ਪਾਈ ਵੀ ਆ, ਉਹ ਹਿਸਾਬ ਨਾਲ ਜੱਜਮੈਂਟ ਕਰਿਓ। ਪਰ ਪਸ਼ੂ ਜਿਵੇਂ ਤੁਹਾਨੂੰ ਦੱਸਿਆ ਸ਼ੁਰੂਆਤ 'ਚ ਹੀ ਵੀ ਪਸ਼ੂ ਇਹ ਸੱਜਣ ਕੋਲੇ ਬਹੁਤ ਚੰਗੇ ਨੇ। ਤੇ ਬਾਈ ਇੱਕ ਨੰਬਰ ਵਾਲੀ ਬੈਠ ਤੋਂ ਸ਼ੁਰੂ ਕਰ ਦਈਏ, ਤੇ ਨਾਲ ਇਹਦੇ ਵੱਛੀ ਆ ਗਈ ਹੈ ਨਾ।
ਹਾਂ ਵੀਰੇ, ਨਾਲ ਜੀ, ਹਾਂ ਜੀ, ਬੱਚੀ ਆ ਗਈ ਜੀ।
ਆ ਹੋ ਜਾਓ ਥੋੜਾ ਸਾਈਡ ਨੂੰ ਹੋ ਜਾਓ। ਤੇ ਲੱਭੀ ਇੱਥੋਂ ਕਰਾ ਦੇ ਤਸੱਲੀ, ਉੱਤੋਂ ਬਿਲਕੁਲ ਸਟੇਟ, ਲੈਗ ਸਕੋਰ ਦੀ ਫੁੱਲ ਮਜ਼ਬੂਤ। ਲੱਭੀ ਉੱਚੇ 'ਚ ਖੜਾ ਤੇ ਬੈੜ ਨੀਵੇਂ 'ਚ ਖੜੀ ਆ। ਪਰ ਅਕਸਰ ਤੁਸੀਂ ਦੇਖਦੇ ਹੁੰਦੇ ਹੋ ਵੀ ਪਸ਼ੂ ਵਪਾਰੀਆਂ ਨੇ ਟਿੱਬੇ ਤੇ ਲਾਏ ਹੁੰਦੇ ਆ ਤੇ ਬੰਦਾ ਖੜਾ ਹੁੰਦਾ ਨੀਵੇਂ 'ਚ, ਪਰ ਇੱਥੇ ਕੰਮ ਉਲਟਾ, ਜੈਨੂਅਨ ਕੰਮ ਆ ਇਹ ਸੱਜਣ ਦਾ। ਸੂਆ ਕਿਹੜਾ ਰਹੂਗੀ ਬਾਈ?
ਇਹ ਵੀਰੇ ਸੂਆ ਰਹੂਗੀ ਆਪਣੀ ਦੂਜਾ।
ਕੈ ਵਾਰ ਚਵਾਈ ਕਰਦਾ ਦਿਹਾੜੀ 'ਚ?
ਇਹ ਵੀਰੇ ਆਪਾਂ ਸਵੇਰੇ ਚੁਆਈ ਕਰੀ ਹੋਈ ਇਹਦੀ ਪੰਜ ਵਜੇ, ਤੇ ਹੁਣ ਬਾਰਾਂ ਵਜੇ ਦੀ ਚੁਆਈ ਕਰਨੀ ਸੀ, ਉਹ ਤੁਹਾਡਾ ਫੋਨ ਆ ਗਿਆ, ਤੁਸੀਂ ਦਸ ਮਿੰਟ ਲੇਟ ਹੋ ਗਏ, ਨਹੀਂ ਤੇ ਘੰਟਾ ਇੱਕ ਉੱਤੋਂ ਦੀ ਲੰਘ ਗਿਆ ਤੇ ਚੁਆਈ ਦਾ।
ਓਕੇ, ਠੀਕ ਆ ਗੱਲ ਆ, ਠੀਕ ਹੈ ਆ। ਹੁਣ ਇਹ ਮੰਨ ਲਾ ਲੱਭੀ ਚੈੱਕ ਕਰਾ ਦੇ, ਬਾਰਾਂ ਵੱਜ ਕੇ ਨਾ ਬਵੰਜਾ ਮਿੰਟ ਹੋ ਗਏ, ਮਿੰਟ ਬਵੰਜਾ ਇਹਦੇ ਉੱਪਰ ਦੀ ਚੱਲ ਰਹੇ ਨੇ। ਇਹ ਇੱਥੋਂ ਕਰਾ ਦੀ ਚੈੱਕ, ਪੰਜਾਹ ਬਵੰਜਾ ਮਿੰਟਾਂ ਨਾਲ ਹੀ ਫਸੀ ਖੜੀ ਆ ਥੱਲੇ। ਸਵੇਰ ਦੀ ਕੀਤੀ ਵੀ ਅੱਜ ਬਾਈ?
ਹਾਂ ਹਾਂ, ਸਵੇਰ ਦੀ ਵੀਰੇ ਚੁਆਈ ਕੀਤੀ ਹੋਈ ਹੈ।
ਕਿੰਨੇ ਦਿਨ ਦਾ ਸੂਆ ਇਹਦਾ?
ਇਹਦੇ ਹੋ ਗਏ, ਉਹ ਸਾਹਮਣੇ ਵੱਛੀ ਏ, ਮੈਂ ਮੰਨ ਲਓ ਕੋਈ ਪੰਦਰਾਂ ਮੰਨ ਲਏ, ਕੋਈ ਵੀਰ ਵੀਹ ਮੰਨ ਲਏ।
ਹਾਂਜੀ, ਤੋਰ ਦੋ ਖੋਲ ਕੇ। ਤੇ ਬਾਕੀ ਸੱਜਣੋ ਨਾ ਇੱਥੇ ਤਾਂ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਲੈ ਚੱਲ ਬਾਈ ਗਾਂਹ ਨੂੰ, ਲੈ ਚੱਲ ਲੈ ਚੱਲ। ਉੱਤੋਂ ਰਹੂਗੀ ਬਿਲਕੁਲ ਸਟੇਟ ਤੇ ਕ੍ਰੋਸ ਅੰਗ ਦੇ ਵਿੱਚ ਆ ਗਈ। ਤੇ ਦੁੱਧ ਕਿੰਨਾ ਹਾਜ਼ਰ ਆ ਬਾਈ ਇਹਦੇ ਕੋਲੇ?
ਦੁੱਧ ਇਹਦੇ ਵੀਰੇ ਛੱਤੀ ਕਿਲੋ ਜਮਾਂ ਕੰਡੇ ਵਾਲਾ ਹਾਜ਼ਰ ਹੈ।
ਛੱਤੀ ਕਿਲੋ ਕੰਡੇ ਦਾ ਹਾਜ਼ਰ ਤੇ ਨਾਲ ਇਹਦੇ ਆ ਗਈ ਵੱਛੀ ਹੈ ਨਾ। ਆ ਲੈ ਚੱਲੋ ਥੋੜਾ ਗਾਂਹ ਨੂੰ ਲੈ ਚੱਲੋ।
ਹਾਂ, ਨਾਲ ਇਹਦੇ ਬੱਚੇ।
ਤੇ ਬਾਕੀ ਸੱਜਣੋ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਚਵਾਈਆਂ ਬਾਈ ਕਹਿੰਦਾ ਇਹਦਾ ਤਿੰਨ ਟਾਈਮ ਕਰਦੇ ਆ। ਅਸਲ ਵੱਛੀ ਦਿਖਾਤੀ ਤੁਹਾਨੂੰ ਪੂਰੀ, ਕਮਾਲ ਆ ਬਾਈ ਇੱਥੋਂ। ਇਹ ਹੱਥੀ ਚਵਾਈ ਤੇ ਇੱਕ ਮਸ਼ੀਨੀ ਤੇ ਬਾਈ?
ਇਹ ਵੀਰੇ ਇਸ ਟਾਈਮ ਹੱਥੀ ਤੇ ਹੈ।
ਤੇ ਬਾਕੀ ਜਗ੍ਹਾ ਦਾ ਇਦਾਂ ਦਾ ਸਿਸਟਮ ਜਾ ਰਿਹਾ ਥੋੜਾ ਜਿਹਾ। ਇਹ ਹੱਥੀ ਚਵਾਈ ਤੇ ਆ ਬਾਈ?
ਹਾਂ ਵੀਰੇ, ਹੱਥੀ ਤੇ।
ਆ ਬਾਈ ਕਹਿੰਦਾ ਹੱਥੀ ਚਵਾਈ ਤੇ ਆ, ਹੱਥੀ ਚਵਾਈ ਤੇ। ਤੇ ਬਾਕੀ ਨਾ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ, ਆਰਡਰ ਕੁਆਲਿਟੀ ਥਣ ਲੇਵੇ ਦੀ ਸੌ ਦੀ ਸੌ ਰਹਿਣ ਵਾਲੀ ਆ। ਆ ਗਈ ਮੰਨ ਲਓ ਕ੍ਰੋਸ ਅੰਗ ਚ ਤੇ ਨਾਲ ਇਹਦੇ ਆ ਗਈ ਬੱਛੀ। ਤੇ ਬਾਕੀ ਕੁਆਲਿਟੀ ਸਿਰਾ ਕੁਆਲਿਟੀ ਜੀ ਕਹੂੰਗਾ। ਜਿਵੇਂ ਤੁਹਾਨੂੰ ਸਟਾਰਟਿੰਗ 'ਚ ਹੀ ਦੱਸਿਆ ਨਾ ਵੀ ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਿਓ, ਉਦਾਂ ਦੇ ਮੌਸਮ 'ਚ ਹੀ ਰਹਿਣ ਵਾਲੀ ਵਹਿੜ ਆ। ਤੇ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਪਰਲੇ ਬੰਨੇ ਕਰਿਓ ਬਾਈ, ਇੱਧਰਲੇ ਬੰਨੇ। ਤੇ ਜਦੋਂ ਇੱਧਰਲੇ ਬੰਨੇ ਜਾਊਗੀ ਤਾਂ ਉੱਥੋਂ ਜੱਜਮੈਂਟ ਕਰ ਲਿਓ। ਉੱਤੋਂ ਬਿਲਕੁਲ ਸਟੇਟ, ਬੱਚੇ ਟੌਪ ਦੇ ਪਾ ਦੂਗੀ। ਜਿੱਦਾਂ ਦਾ ਸੀਮਨ ਲਾਉਂਗੇ ਉਦਾਂ ਦੀ ਬੱਚੇ ਪਾਉਣ ਦਾ ਦਮ ਰੱਖਦੀ ਆ। ਜਿੱਡੀ ਆਪ ਆ ਓਡੇ ਹੀ ਬਾਈ ਕਹੂੰਗਾ ਇਹਨੂੰ ਹਵਾਨਾ ਲੱਗਿਆ ਹਨਾ। ਕੇਰਾਂ ਹੋਰ ਕਰ ਦੋ, ਥੋੜੀ ਇੱਧਰ ਨੂੰ ਕਰ ਦੋ। ਤੇ ਬਾਕੀ ਇੱਥੋਂ ਚੈੱਕ ਕਰ ਸਕਦੇ ਹੋ ਬਾਈ। ਆਹ ਥਣ ਤੇ ਕਿਵੇਂ ਖਰਾਸ਼ ਜੀ ਇਹਦੇ?
ਇਹ ਬਾਈ ਨਾ ਬੈਠੀ ਥੋੜੀ ਝਰੀਟ ਜੀ ਲੱਗ ਗਈ, ਉਹ ਥੱਲੇ ਮੈਟ ਦਾ ਨਹੀਂ ਹੈਗਾ ਸੀ ਉਦੋਂ ਜੁਗਾੜ ਜਾ।
ਠੀਕ ਆ ਗੱਲ। ਠੀਕ ਆ ਗੱਲ। ਆ
ਹਾਂ, ਹੋਰ ਕੋਈ ਚਵਾਈ ਚੂਈ ਦਾ ਕੋਈ ਕੋਈ ਧਾਰ ਦਾ ਵੀ ਫਰਕ ਨਹੀਂ ਹੈਗਾ।
ਠੀਕ ਹੈ, ਠੀਕ ਹੈ। ਚਵਾਈ ਵਾਲਾ ਕੰਮ ਤਾਂ ਬਾਈ ਕਹਿੰਦਾ ਬਿਲਕੁਲ ਸੌ ਦਾ ਸੌ ਰਹੂਗਾ। ਥੋੜੀ ਘਰੀਟ ਲੱਗ ਗਈ ਤੇ ਇਹਦੇ ਧਾਰਾਂ ਮਾਰ ਕੇ ਦਿਖਾ ਦਾਂਗੇ, ਦੁੱਖ ਦਖ ਤਾਂ ਨਹੀਂ ਮੰਨਦੀ ਇਹਦਾ?
ਹਾਂ ਹਾਂ ਹਾਂ, ਨਾ ਨਾ ਨਾ, ਕੋਈ ਦੋਖੀ ਨਹੀਂ ਯਾਰ।
ਠੀਕ ਆ ਗੱਲ। ਚਵਾਈ ਤੁਹਾਨੂੰ ਮੰਨ ਲਓ ਇਹਦੀ ਲਾਸਟ ਤੇ ਕਰਾ ਦਿੰਦੇ ਵੀਡੀਓ 'ਚ ਚੈੱਕ ਵੀ ਧਾਰਾਂ ਧੂਰਾਂ ਦੀ ਕਿੱਦਾਂ ਦੀ ਆ। ਤੇ ਬਾਈ ਇਹਦਾ ਅੱਜ ਛੱਤੀ ਕਿਲੋ ਕੰਡੇ ਲਵਾ ਕੇ ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਯਾਰ ਕਰਾਉਣ ਨੂੰ ਮੇਰੇ ਵੀਰ ਡੇਢ ਕਰਾ ਲੈ, ਇੱਕ ਚਾਲੀ ਕਰਾ ਲੈ, ਇੱਕ ਪੈਂਤੀ ਦੀ ਵੈੜ ਦਵਾਂਗੇ,
ਹਾਂਜੀ ਹਾਂਜੀ, ਜਮੀ ਫਿਕਸ, ਜਮੀ ਛੱਡ ਕੀ ਸਾਰਾ ਕੁਝ ਵੀ ਯਾਰ ਇੰਨੀ ਜੇਬ 'ਚ ਹੀ ਪਾਉਣੇ ਆ ਬਸ, ਜਮੀ ਜਾਇਜ਼ ਜੀ ਹੈ ਨਾ।
ਇੱਕ ਤੀਹ ਦੀ ਦੇ ਦਾਂਗੇ ਯਾਰ।
ਠੀਕ ਹੈ ਗੱਲ, ਜਮੀ ਖੁਸ਼ ਆ ਬਾਈ ਕਹਿੰਦਾ ਜਿੰਨੇ ਮਰਜ਼ੀ ਮੰਗਾ ਲਓ, ਡੇਢ, ਚਾਲੀ, ਪੈਂਤੀ, ਇੱਕ ਲੱਖ ਤੇ ਤੀਹ ਦੀ ਬੱਛੀ ਦੇਵਾਂਗੇ।
ਠੀਕ ਹੈ, ਖੁਸ਼ ਹੋ?
ਤੇ ਛੱਤੀ ਕਿਲੋ ਦੁੱਧ ਬਾਈ ਕੰਡੇ ਤੇ ਡੰਗ ਤੋਂ ਡੰਗ ਚਵਾ ਕੇ ਤਸੱਲੀ ਕਰਾ ਦਾਂਗੇ ਭਰਾਵਾਂ ਦੀ, ਟਾਈਮ ਤੋਂ ਟਾਈਮ ਚਵਾ ਕੇ ਦੇ ਦਾਂਗੇ ਜਿਹੜੇ ਭਰਾ ਨੇ ਆ ਕੇ ਚੋਣੀ ਆ।
ਹਾਂ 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 ਹਾਂ, ਜਿਹੜਾ ਮਰਜ਼ੀ ਭਰਾ ਆਪਣਾ ਤਿੰਨ ਡੰਗ ਚੋਵੇ ਆ ਕੇ, ਚਾਰ ਦਿਨ ਚੋਵੇ।
ਠੀਕ ਠੀਕ ਹੈ ਜੀ। ਤੇ ਤਸੱਲੀ ਬਾਈ ਕਹਿੰਦਾ ਪੂਰੀ ਫੁੱਲ ਕਰਾ ਕੇ ਦੇਣੀ ਆ ਟਾਈਮ ਤੋਂ ਟਾਈਮ। ਤੇ ਕੁਆਲਿਟੀ ਬਹੁਤ ਕਮਾਲ ਦੀ ਆ ਬੱਛੀ ਦੀ। ਤੇ ਆ ਦੋ ਨੰਬਰ ਵਾਲੀ ਕੀ ਡਿਟੇਲ ਆ ਬਾਈ?
ਇਹ ਵੀਰੇ ਆਪਣੀ ਘਰ ਦੀ ਵੈੜ ਹੈ ਇਹ, ਤੇ ਇਹ ਦੂਜੇ ਸੂਏ ਹੈ,
ਓਕੇ, ਘਰ ਦੇ ਥੋੜੀ ਐ ਨੂੰ ਠੰਡੀ ਆ ਸੁਭਾਅ ਦੀ।
ਜਮਾ ਠੰਡੀ ਹੈ, ਠੰਡੀ ਹੈ।
ਠੀਕ ਆ ਗੱਲ, ਆ ਸੁਭਾਅ ਦੀ ਰਹੂਗੀ ਠੰਡੀ ਸੀਲ। ਇੱਥੋਂ ਸਾਈਡ ਤੇ ਹੋ ਜਾਓ ਜੀ। ਇਹ ਵੀ ਕ੍ਰੋਸ ਅੰਗ ਚ ਆ ਗਈ, ਪਾਉਂਦੀ ਆ ਮੱਝਾਂ ਵਰਗਾ ਦੁੱਧ ਕਹਿ ਲਈਏ।
ਹਾਂ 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 ਹਾਂ, ਇਹ ਦੂਜਾ।
ਸੂਆ ਬਾਈ ਇਹਦਾ ਕਿਹੜਾ? ਕਿੰਨਾ ਦੁੱਧ ਚਵਾਇਆ ਨੇ ਪਹਿਲਾਂ ਨੇ?
ਇਹਨੇ ਵੀਰੇ ਝੂਠ ਐਵੇਂ ਮਾਰੀ ਜਾਓ ਵੀ ਇਹਨੇ ਪੱਚੀ ਕਿਲੋ ਦੇਤਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਇਹਨੇ ਪਹਿਲੇ ਸੂਏ ਦੁੱਧ ਦਿੱਤਾ ਪੰਦਰਾਂ ਸੋਲਾਂ ਕਿਲੋ।
ਪੰਦਰਾਂ ਸੋਲਾਂ।
ਹਾਂ,
ਠੀਕ ਹੈ, ਗਰਮੀ ਸਰਦੀ ਨਹੀਂ ਮੰਨਦੀ ਹੈ ਨਾ।
ਨਾ ਕੋਈ ਗਰਮੀ ਨਹੀਂ, ਕੋਈ ਸਰਦੀ ਨਹੀਂ ਗੀ,
ਠੀਕ ਹੈ ਜੀ। ਸੀਮਨ ਵਧੀਆ ਲੱਗਿਆ ਇਹਦੇ?
ਸੀਮਨ ਵਧੀਆ ਲੱਗਿਆ ਹੋਇਆ।
ਠੀਕ ਹੈ ਗੱਲ, ਉਹਦੀ ਡਿਟੇਲ ਆਪਾਂ ਜਿਹੜਾ ਸੱਜਣ ਲੈਣ ਆਊਗਾ ਉਹਨੂੰ ਦੱਸ ਦਿਓ।
ਹਾਂ, ਉਹਨੂੰ ਦਵਾਂਗੇ।
ਠੀਕ ਹੈ, ਦਿਨ ਕਿੰਨੇ ਬਾਕੀ ਨੇ ਹੁਣ ਇਹਦੇ?
ਇਹਦੇ ਦਿਨ ਇੱਕ ਮਹੀਨੇ ਤੋਂ ਦਸ ਦਿਨਾਂ ਦੇ ਉੱਤੇ ਨੇ, ਮੰਨ ਲਓ ਵੀ ਇੱਕ ਮਹੀਨਾ ਦਸ ਦਿਨ ਰਹਿੰਦੇ ਨੇ।
ਅੱਜ ਕਿੰਨੇ ਪੈਸੇ ਲਵਾਂਗੇ ਇਹਦੇ?
ਅੱਜ ਆਪਾਂ ਕਰਾਉਣ ਨੂੰ ਇਹਦਾ ਮੁੱਲ ਅੱਸੀ ਕਰਾ ਲਓ, ਨੱਬੇ ਕਰਾ ਲਓ, ਪੈਂਹਠ ਹਜ਼ਾਰ ਦੀ ਵੈੜ ਦੇ ਦਿਆਂਗੇ।
ਹਾਂਜੀ ਹਾਂਜੀ, ਜੈਸ ਨੋ ਜੀ।
ਫਿਕਸ ਫਿਕਸ ਹੀ ਕਰਨਾ ਮੁੱਲ ਆਪਾਂ, ਜਮੇ ਫਿਕਸ ਆ ਜਾ ਉਰਲੇ ਬੰਨੇ ਆ ਜਾ, ਜਮੇ ਦੇਣ ਵਾਲਾ ਵੀ ਫਿਕਸ ਜਿੰਨੇ ਦੀ ਦੇਣੀ ਆ ਪੂਰੇ ਦੀ।
ਜਮਾ ਇੱਕੋ ਹੀ ਦੇਣ ਵਾਲੀ ਸੱਠ ਹਜ਼ਾਰ ਦੀ ਵੈੜ ਦੇ ਦਿਆਂਗੇ।
ਆ ਹੁਣ ਬਣ ਗਈ ਨਾ ਗੱਲ, ਫਿਕਸ ਫਿਕਸ ਹੀ ਕਰਨਾ ਕੰਮ ਆਪਾਂ ਨੇ, ਜ਼ਿਆਦੇ ਵਾਲਾ ਨਹੀਂ ਕਰਨਾ।
ਹਾਂ, ਆਪਾਂ ਕੋਈ ਇਹਦੇ ਵਿੱਚ ਛੋਟ ਹੀ ਹੋਊਗੀ, ਜਿਹੜਾ ਭਰਾ ਆਊਗਾ।
ਇਹ ਚੋਂ ਬਾਈ ਕਹਿੰਦਾ ਸੱਠ ਚੋਂ ਛੋਟ ਵਾਲਾ ਕੰਮ ਹੀ ਰਹੂਗਾ ਤੇ ਉਹਦਾ ਮੰਨ ਲਓ ਇੱਕ ਤੀਹ ਚੋਂ ਛੋਟ ਛੋਟ ਵਾਲਾ ਕੰਮ ਆ। ਤੇ ਹੁਣ ਮਾਰਦੇ ਲੱਭੀ ਆ ਬੈਠ ਤੇ ਕੈਮਰਾ, ਓਏ ਬਾਡੀ ਬੂਡੀ ਇਹਦੀ ਕਰਾ ਦੇ ਚੈੱਕ, ਇਹਦੇ ਆਰਡਰ ਤੇ ਮਾਰ ਕੈਮਰਾ। ਸਮਾਂ ਤੁਹਾਨੂੰ ਦਿਖਾਤਾ ਮੈਂ, ਇੱਕ ਵਜਣ ਚ ਅੱਠ ਮਿੰਟ ਰਹਿੰਦੇ ਆ, ਉਰਲੇ ਬੰਨੇ ਆ ਕੇ ਦਿਖਾ ਦੇ ਲੱਭੀ ਸਾਈਡ ਤੋਂ। ਤੇ ਚਬਾਈ ਇਹਦੀ ਸਵੇਰ ਦੀ ਹੋਈ ਵੀ ਆ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ।
ਆਹ ਨਾਲ ਬੱਚਾ ਬੱਚਾ ਆ ਗਿਆ ਇਹਦੇ।
ਹਾਂ, ਨਾਲ ਇਹਦੇ ਬੱਚਾ ਆ ਗਿਆ।
ਕਿੰਨੇ ਦਿਨ ਦਾ ਸੂਆ ਇਹਦਾ?
ਇਹਦਾ ਹੈਗਾ ਸੋਲਾਂ ਸਤਾਰਾਂ ਦਿਨ ਹੋਏ ਨੇ ਇਹਨੂੰ ਸੂਈ ਨੂੰ ਹਜੇ।
ਸੋਲਾਂ ਸਤਾਰਾਂ ਦਿਨ ਹੋ ਗਏ।
ਹਾਂ, ਨਾੜੂਆਂ ਬਿਨਾਂ ਹੁਣੀ ਅੱਥਾ ਇਹਦਾ।
ਠੀਕ ਆ ਗੱਲ। ਇਹਦੇ ਕੋਲ ਦੁੱਧ ਹਾਜ਼ਰ ਕਿੰਨਾ ਅੱਜ?
ਇਹਦੇ ਕੋਲ ਜਮਾਂ ਹਾਜ਼ਰ ਜਿਹੜਾ ਦੁੱਧ ਹੈ, ਜਿਹੜਾ ਆਪਾਂ ਚਵਾ ਕੇ ਦੇਣਾ ਆਪਾਂ ਕੰਡਾ ਕਰਾ ਕੇ, ਅਠਾਰਾਂ ਕਿਲੋ ਦੁੱਧ ਦਾ ਆਪਾਂ ਕੰਡਾ ਕਰਾ ਕੇ ਦੇਵਾਂਗੇ।
ਹਾਂਜੀ ਹਾਂਜੀ, ਕੰਡਾ ਕਰਾ ਕੇ ਅਠਾਰਾਂ ਦਾ, ਟਾਈਮ ਤੋਂ ਟਾਈਮ।
ਹਾਂ, ਟਾਈਮ ਤੋਂ ਟਾਈਮ ਜਿਹੜਾ ਮਰਜ਼ੀ ਭਰਾ ਆਵੇ।
ਹਾਂ, ਥੋੜੀ ਪਛਾਣ ਤੋਂ ਉਰਲੇ ਬੰਨੇ ਕਰਦੇ ਲੱਭੀ ਖੜੀ ਹੈ, ਦਿਖਾ ਦੇ, ਥੋੜੀ ਜਗ੍ਹਾ ਹੀ ਦਿੱਕਤ ਆ। ਜਦੋਂ ਉਰਲੇ ਬੰਨੇ ਆਊਗੀ ਆਰਡਰ ਦੀ ਜੱਜਮੈਂਟ ਕਰ ਲਿਓ, ਉਦਾਂ ਤੁਰਨ ਤਰਨ ਚ ਰਹੂਗੀ ਸੌ ਦੀ ਸੌ। ਉਰਲੇ ਪਾਸੇ ਕਰਦੇ ਬਾਈ, ਕਰਦੇ ਕਰਦੇ ਉਹਨਾਂ ਨੂੰ ਧੱਕ ਦੇ।
ਹੇ,
ਤੇ ਇੱਥੋਂ ਲੱਭੀ ਇਹਦੇ ਆਰਡਰ ਤੇ ਮਾਰਨੀ ਕੈਮਰਾ। ਉਹ ਸੁਭਾਅ ਦੀ ਠੰਡੀ ਆ ਨਾ।
ਜਮਾਂ ਠੰਡੀ ਹੈ ਯਾਰ ਹਾਲ।
ਹਾਂ, ਉਹਦਾ ਉਹਦਾ ਗਰਮ ਗੁਰਮ ਵਾਲਾ ਸੀਨ ਨਹੀਂ। ਇੱਥੋਂ ਕਰਾ ਦੀ ਚੈੱਕ। ਇਹਦੇ ਕੋਲੇ ਹਾਜ਼ਰ ਦੁੱਧ ਆ ਗਿਆ। ਬੈੜਾਂ ਕੋਲੇ ਇੱਕ ਕਹਿਣ ਵਾਲਾ ਹੁੰਦਾ, ਇੱਕ ਬਾਈ ਹਾਜ਼ਰ ਹੁੰਦਾ ਨਾ।
ਹਾਂ,
ਇਹਦੇ ਕੋਲੇ ਬਾਈ ਕਹਿੰਦਾ ਅਠਾਰਾਂ ਕਿਲੋ ਤੁਹਾਨੂੰ ਕੰਡਾ ਲਵਾ ਕੇ ਡੰਗ ਤੋਂ ਡੰਗ, ਸੁਭਾਅ ਦੀ ਰਹੂਗੀ ਬਿਲਕੁਲ ਠੰਡੀ। ਇਹ ਵੀ ਹੱਥੀ ਚਵਾਈ ਤੇ ਬਾਈ।
ਜਮਾਂ ਹੱਥੀ ਚਵਾਈ ਦੇ ਵੀ।
ਇਹਦਾ ਰੇਟ ਕੀ ਰਹੂਗਾ ਬਾਈ ਅਠਾਰਾਂ ਕਿਲੋ ਚਵਾ ਕੇ?
ਇਹਦਾ ਬਈ ਕਰਾਉਣ ਨੂੰ ਅੱਸੀ ਕਰਾ ਲਓ, ਪਚੱਤਰ ਹਜ਼ਾਰ ਦੀ ਵੈੜ ਦੇਣੀ ਹੈ।
ਹਾਂਜੀ, ਅਠਾਰਾਂ ਕਿਲੋ ਕੰਡਾ ਕਰਾ ਕੇ।
ਅਠਾਰਾਂ ਜਮਾਂ ਕੰਡਾ ਕਰਾ ਕੇ।
ਤੇ ਧਾਰਾਂ ਦਿਖਾ ਦਾਂਗੇ ਹੁਣ ਉਹਦੇ ਇੱਕ ਨੰਬਰ ਵਾਲੀ ਅੱਲਾ ਕੇ ਬੱਚਾ ਦਿਖਾ ਦੇ।
ਹਾਂ, ਉਹਦੀਆਂ ਧਾਰਾਂ ਵਿਖਾਵਾਂਗੇ ਆਪਾਂ ਮਾਰ।
ਲੈ ਸੱਜਣੋ, ਚਵਾਈ ਕਰ ਸਕਦੇ ਹੋ ਚੈੱਕ, ਤੁਹਾਡੇ ਸਾਹਮਣੇ ਮੈਂ ਤਸੱਲੀ ਕਰਾਉਣੀ ਆ ਤੁਹਾਡੀ, ਤਾਂ ਕਰਕੇ ਬਾਈ ਤੋਂ ਧਾਰਾਂ ਦਿਖਾਤੀਆਂ ਮਾਰ ਕੇ। ਕਈ ਵਾਰੀ ਇਹ ਹੁੰਦਾ ਵੀ ਦੁੱਖ ਦੱਖ ਜ਼ਿਆਦਾ ਮੰਨਦੀ ਆ, ਉੱਨੀ ਵੀਹ ਦਾ ਪਸ਼ੂ ਤੁਹਾਨੂੰ ਪਤਾ ਨਾ।
ਬੰਬ ਆ ਯਾਰ, ਪੈਰ ਵੀ ਨਹੀਂ ਪੱਟਦੀ ਹੈਗੀ।
ਆ ਚਬਾਈ ਦੀ ਆ ਗਈ ਪੂਰੀ ਠੋਸ, ਗਰਲੈਂਡੋ ਵਾਲਾ ਕੰਮ ਹੀ ਆ। ਲੈ ਛੱਡ ਦੇ ਬਾਈ, ਪਿਛਲਿਆਂ ਚ ਵੀ ਮਾਰ ਦੇ। ਤੇ ਇੱਧਰ ਦੀ ਲੱਭੀ ਪਿਛਲਿਆਂ ਚ ਦਿਖਾ ਦੀ, ਕਿਉਂਕਿ ਬੈੜੇ ਮੈਂ ਕਹੂੰਗਾ ਯਾਰ ਗਿੱਠ ਗਿੱਠ ਤਾਂ ਥੱਲੀ ਗੜੀ ਪਈ ਆ ਰੇਤੇ 'ਚ, ਪੋਲਾ ਜ਼ਿਆਦਾ ਕੰਮ। ਤੇ ਚਬਾਈ ਵਾਲਾ ਤਾਂ ਉਹੀ ਗੱਲ ਆ ਵੀ ਮੋਗਿਆਂ ਵਾਲਾ ਕੰਮ ਹੀ ਆ। ਬਾਹਰ ਛੱਡ ਦੇ ਉਸਤਾਦ। ਕੀ ਰੇਟ ਦੱਸਿਆ ਦੀ ਆਪਾਂ ਇਹਦਾ?
ਇਹਦਾ ਆਪਾਂ ਇੱਕ ਪੈਂਤੀ।
ਇੱਕ ਪੈਂਤੀ ਤੇ ਇੱਕ ਤੀਹ ਦੀ ਕਿਹਾ ਦੀ ਫਿਕਸ ਜੀ।
ਹਾਂ,
ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਸਤਵੰਜਾ ਅਠਾਹਠ ਤਿੰਨ ਚੌਂਹਠ,
ਹਾਂਜੀ, ਅਠਾਹਠ ਤਿੰਨ ਚੌਂਹਠ, ਪਿੰਡ ਤਕੀਪੁਰ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਰਹੂਗਾ ਸੰਗਰੂਰ।
ਜ਼ਿਲ੍ਹਾ ਸੰਗਰੂਰ।
ਮੰਨ ਲਓ ਬਹਿਣਾ ਟੌਪ ਤੋਂ ਟੌਪ ਦੀਆਂ ਦਿਖਾਤੀਆਂ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।